ਹਾਂ, ਨਾਲ ਦੀ ਨਾਲ ਅਖੌਤੀ ਜਿਹੜੇ ਕਾਮਰੇਡ ਆ ਬੋਲਣਾ ਸ਼ੁਰੂ ਕਰ ਦਿੰਦੇ ਆ। ਉਹ ਰਾਜੇਵਾਲ ਬੋਲੀ ਜਾਂਦਾ, ਇੰਡਸਟਰੀ ਕਿਵੇਂ ਚੱਲੂਗੀ ਜੀ? ਕਿਉਂਕਿ ਖੁਦ ਬੰਦਾ ਉਹ ਸਰਮਾਏਦਾਰ ਹੈ, ਉਹਦੇ ਕਈ ਪੰਪ ਹੈ, ਕਈ ਕਾਰਖਾਨੇ ਆ। ਉਗਰਾਹਾਂ ਕਹਿੰਦਾ ਮੈਂ ਫਤਿਹ ਨਹੀਂ ਬੁਲਾਉਂਦਾ, ਨਾ ਮੈਂ ਜੈਕਾਰਾ ਲਾਵਾਂ। ਤੇ ਫੰਡ ਕਿਹਨਾਂ ਤੋਂ ਇਕੱਠਾ ਕਰਦੇ ਆ? ਜਿਨ੍ਹਾਂ ਦੇ ਗਾਤਰੇ ਪਾਏ ਹੁੰਦੇ ਆ। ਉਗਰਾਹਾਂ ਖੜਾ ਸਟੇਜ ਤੇ ਬੋਲਦਾ ਹੁੰਦਾ, ਮੈਂ ਫਤਿਹ ਨਹੀਂ ਬੁਲਾਉਂਦਾ, ਮੈਂ ਜੈਕਾਰਾ ਨਹੀਂ ਲਾਉਂਦਾ। ਤੇ ਉੱਥੇ ਥੱਲੇ ਬੈਠੇ ਕੌਣ ਹੁੰਦੇ ਆ? ਜਿਹੜੀਆਂ ਬੀਬੀਆਂ ਬੈਠੀਆਂ, ਬਜ਼ੁਰਗ ਬੈਠੇ ਆ, ਗਾਤਰਿਆਂ ਵਾਲੇ।
ਵੀਡੀਓ ਪੂਰੀ ਐਂਡ ਤੱਕ ਵੇਖਿਓ। ਲੱਖਾ ਸਿਧਾਣਾ ਦੀ ਰਿਪੋਰਟ, ground report ਕਵਰ ਕੀਤੀ ਗਈ ਹੈ ਪਿੰਡ ਹੁਸ਼ਿਆਰਪੁਰ ਤੋਂ, ਜਿੱਥੇ ਅੱਜ ਉਸ ਬੱਚੇ ਦਾ ਭੋਗ ਸੀ, ਅੰਤਿਮ ਅਰਦਾਸ ਸੀ। ਨਿਹੰਗ ਸਿੰਘ ਜਥੇਬੰਦੀਆਂ ਵੀ ਪੁੱਜੀਆਂ ਸਨ। ਲੱਖਾ ਸਿਧਾਣਾ ਨੇ ਵੱਡੇ ਵੱਡੇ ਐਲਾਨ ਕਰ ਦਿੱਤੇ ਹਨ, ਬੰਬ ਵਰਗਾ ਵੱਡਾ ਧਮਾਕਾ ਕੀਤਾ ਹੈ। ਅੱਗੇ ਵੀਡੀਓ ਪੂਰੀ ਐਂਡ ਤੱਕ ਵੇਖਿਓ। ਮੀਡੀਆ ਦੇ ਨਾਲ ਅੱਗੇ ਲੱਖਾ ਸਿਧਾਣਾ ਗੱਲਬਾਤ ਕਰਦਾ ਹੈ। ਭਗਵੰਤ ਮਾਨ ਨੂੰ ਵੀ ਫੋਨ ਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਮੈਨੂੰ ਫੋਨ ਨਹੀਂ ਉਠਾਇਆ ਜਾਂਦਾ। ਲੱਖਾ ਸਿਧਾਣਾ ਨੇ ਆ ਵੇਖਿਓ ਅੱਗੇ ਕੀ ਕੀ ਕਹਿ ਦਿੱਤਾ ਹੈ। ਪੂਰੀ ਵੀਡੀਓ ਗਰਾਊਂਡ ਕਵਰ ਕੀਤੀ ਗਈ ਹੈ, ground report ਕਵਰ ਕੀਤੀ ਗਈ ਹੈ cameraman Sukhdev Singh ਦੇ ਨਾਲ। ਆ ਵੇਖਿਓ, ਲੱਖਾ ਸਿਧਾਣਾ ਨੇ ਅੱਜ ਭੋਗ ਦੇ ਉੱਤੇ ਬੱਚੇ ਦੇ 5 ਸਾਲਾਂ ਮਾਸੂਮ ਬੱਚੇ ਦੇ ਭੋਗ ਉੱਤੇ ਪ੍ਰਵਾਸੀ ਭਈਆਂ ਬਾਰੇ ਵੀ ਵੱਡਾ ਬੰਬ ਵਰਗਾ ਧਮਾਕਾ ਕੀਤਾ ਹੈ। ਪੰਜਾਬੀਓ, ਲੱਖਾ ਸਿਧਾਣਾ ਨੇ ਪੂਰਾ ਪੱਕਾ ਹੱਲ ਦੱਸ ਦਿੱਤਾ ਹੈ ਇਸ ਵੀਡੀਓ ਵਿੱਚ। ਵੀਡੀਓ ਨੂੰ ਐਂਡ ਤੱਕ ਵੇਖਣਾ ਜ਼ਰੂਰੀ ਹੈ। ਜੇ ਤੁਸੀਂ ਨਾ ਵੇਖੇ ਤਾਂ ਫਿਰ ਤੁਸੀਂ ਇਸ ਵਿੱਚੋਂ ਮੇਨ ਸੂਚਨਾ, ਮਹੱਤਵਪੂਰਨ ਸੂਚਨਾ ਮਿਸ ਕਰ ਦੇਵੋਗੇ। ਆ ਸੁਣੋ ਹੁਣ ground report ਲੱਖਾ ਸਿਧਾਣਾ ਦੇ ਨਾਲ, cameraman Sukhdev Singh ਦੇ ਨਾਲ ਪੂਰੀ ਰਿਪੋਰਟ। ਤੁਸੀਂ ਵੇਖ ਰਹੇ ਹੋ PUNJABI BREAKING NEWS Kisan, ਮੈਂ ਤੁਹਾਡਾ ਦੋਸਤ Ishar Singh. ਆ ਵੇਖੋ ਹੁਣ cameraman ਸੁਖਦੇਵ ਦੇ ਨਾਲ ਪੂਰੀ ਗਰਾਊਂਡ ਰਿਪੋਰਟ।
ਤੇ ਆਪਣੇ ਲੋਕ ਜ਼ਿੰਮੇਵਾਰ ਹੈ। ਆ ਜਦੋਂ ਮਾੜੀ ਜੀ ਕੋਈ ਪੰਜਾਬ ਦੀ ਗੱਲ ਚੱਲਦੀ ਹੈ ਨਾ, ਪੰਜਾਬ ਦੇ ਹੱਕਾਂ ਦੀ ਗੱਲ ਚੱਲਦੀ ਹੈ, ਪੰਜਾਬ ਦੇ ਅਧਿਕਾਰਾਂ ਦੀ ਗੱਲ ਚੱਲਦੀ ਹੈ, ਸਾਡੇ ਤੇ ਹੋਏ ਜ਼ੁਲਮਾਂ ਦੀ ਗੱਲ ਚੱਲਦੀ ਹੈ, ਆ ਲਾਲ ਬੈਟਰੀਆਂ ਵਾਲੇ, ਲਾਲ ਬੈਟਰੀਆਂ ਕਿਹੜੀਆਂ? ਹਾਂ, ਨਾਲ ਦੀ ਨਾਲ ਅਖੌਤੀ ਜਿਹੜੇ ਕਾਮਰੇਡ ਆ ਬੋਲਣਾ ਸ਼ੁਰੂ ਕਰ ਦਿੰਦੇ ਆ। ਉਹ ਰਾਜੇਵਾਲ ਬੋਲੀ ਜਾਂਦਾ, ਇੰਡਸਟਰੀ ਕਿਵੇਂ ਚੱਲੂਗੀ ਜੀ? ਕਿਉਂਕਿ ਖੁਦ ਬੰਦਾ ਉਹ ਸਰਮਾਏਦਾਰ ਹੈ, ਉਹਦੇ ਕਈ ਪੰਪ ਹੈ, ਕਈ ਕਾਰਖਾਨੇ ਆ। ਆ ਜਿੰਨੇ ਨਾਗਾ ਰੈਡੀ ਗਰੁੱਪ ਵਾਲੇ ਆ, ਆ ਜਿੰਨੇ ਨਿਊ ਡੈਮੋਕ੍ਰੇਸੀ ਵਾਲੇ ਆ, ਸਾਰੇ ਬੋਲਣਾ ਸ਼ੁਰੂ ਕਰਤਾ ਕਿ ਨਹੀਂ ਜੀ, ਇਹ ਤਾਂ ਨਫ਼ਰਤ ਹੈ, ਇਹ ਤਾਂ ਫਿਰਕਾ ਪ੍ਰਸਤੀ ਆ। ਮੈਂ ਪੁੱਛਣਾ ਚਾਹੁੰਦਾ ਨਾ ਅਖੌਤੀ ਕਾਮਰੇਡਾਂ ਨੂੰ ਵੀ ਜਦੋਂ ਬਸਤਰ ਦੇ ਵਿੱਚ ਜਾਂ ਦੂਜੇ ਤੀਜੇ ਥਾਵਾਂ ਦੇ ਉੱਤੇ ਉੱਥੋਂ ਦੇ ਲੋਕ ਆਪਣੀ ਡੈਮੋਗ੍ਰਾਫੀ ਬਚਾਉਣ ਲਈ, ਆਪਣੇ ਕੁਦਰਤੀ ਵਸੀਲਿਆਂ ਨੂੰ ਬਚਾਉਣ ਲਈ, ਆਪਣੀ ਸੱਭਿਅਤਾ ਬਚਾਉਣ ਲਈ, ਆਪਣੀ ਬੋਲੀ, ਆਪਣਾ ਸੱਭਿਆਚਾਰ ਬਚਾਉਣ ਲਈ ਲੜਦੇ ਆ ਤੇ ਸਰਕਾਰ ਉਹਨਾਂ ਨੂੰ ਮਾਰਦੀ ਹੈ, ਉਹਨਾਂ ਦੀ ਡੈਮੋਗ੍ਰਾਫੀ ਬਦਲਦੀ ਹੈ, ਉਦੋਂ ਤੁਸੀਂ ਉਹਨਾਂ ਦੇ ਨਾਲ ਹੁੰਦੇ ਆ। ਕਸ਼ਮੀਰ ਦੇ ਵਿੱਚ 370 ਤੋੜੀ ਗਈ ਤੇ ਉੱਥੇ ਕਿਹਾ ਗਿਆ ਵੀ ਇਹਨਾਂ ਦੀ ਡੈਮੋਗ੍ਰਾਫੀ ਬਦਲ ਦਿੱਤੀ ਜਾਊਗੀ ਹੁਣ, ਤੇ ਉੱਥੇ ਤੁਸੀਂ ਕਸ਼ਮੀਰੀਆਂ ਦੇ ਹੱਕ 'ਚ ਜਾ ਕੇ ਖੜ ਗਏ। ਜਦੋਂ ਪੰਜਾਬ ਦੇ ਵਿੱਚ ਡੈਮੋਗ੍ਰਾਫੀ ਪੰਜਾਬ ਦੀ ਬਦਲ ਰਹੀ ਆ, ਧੜਾਧੜ ਲਿਆ ਕੇ ਵੋਟਾਂ ਬਣਾਈਆਂ ਜਾ ਰਹੀਆਂ ਹੈ, ਪੰਜਾਬ ਦੇ ਸੱਭਿਆਚਾਰ ਨੂੰ ਖੋਰਾ ਲਾਇਆ ਜਾ ਰਿਹਾ, ਪੰਜਾਬ ਦੀ ਬੋਲੀ ਮਾਰੀ ਜਾ ਰਹੀ ਹੈ, ਪੰਜਾਬ ਦਾ ਇਤਿਹਾਸ ਕਲੰਕਿਤ ਕੀਤਾ ਜਾ ਰਿਹਾ, ਉਦੋਂ ਤੁਸੀਂ ਕਹਿੰਦੇ ਨਫ਼ਰਤ ਹੈ ਜੀ, ਇਹ ਤਾਂ ਫਿਰਕਾ ਪ੍ਰਸਤੀ ਹੈ ਜੀ।
ਹੈ ਕੋਈ ਇਹਨਾਂ ਦਾ ਸਟੈਂਡ? ਮੈਨੂੰ ਅੱਜ ਤੱਕ ਦੱਸ ਦਿਓ ਬਈ, ਤੁਸੀਂ ਬੈਠੇ ਹੋ, ਆਪਾਂ ਗੁਰੂ ਘਰ ਬੈਠੇ ਆ, ਕਿਹੜੇ ਮਸਲੇ ਤੇ ਖੜ ਕੇ ਪੰਜਾਬ ਲਈ ਲੜੇ ਆ, ਖੜੇ ਆ ਜਾਂ ਬੋਲੇ ਆ? ਪਾਣੀਆਂ ਦਾ ਮਸਲਾ, ਡੈਮਾਂ ਦੇ ਮਸਲੇ, ਦਰਿਆਵਾਂ ਦੇ ਮਸਲੇ, ਰਾਜਧਾਨੀ ਦਾ ਮਸਲਾ, ਪੰਜਾਬੀ ਬੋਲਦੇ ਇਲਾਕਿਆਂ ਦੇ ਮਸਲੇ, ਪੰਜਾਬੀ ਬੋਲੀ ਦੇ ਮਸਲੇ। ਉਗਰਾਹਾਂ ਕਹਿੰਦਾ ਮੈਂ ਫਤਿਹ ਨਹੀਂ ਬੁਲਾਉਂਦਾ, ਨਾ ਮੈਂ ਜੈਕਾਰਾ ਲਾਵਾਂ। ਤੇ ਫੰਡ ਕਿਹਨਾਂ ਤੋਂ ਇਕੱਠਾ ਕਰਦੇ ਆ? ਜਿਨ੍ਹਾਂ ਦੇ ਗਾਤਰੇ ਪਾਏ ਹੁੰਦੇ ਆ। ਉਗਰਾਹਾਂ ਖੜਾ ਸਟੇਜ ਤੇ ਬੋਲਦਾ ਹੁੰਦਾ, ਮੈਂ ਫਤਿਹ ਨਹੀਂ ਬੁਲਾਉਂਦਾ, ਮੈਂ ਜੈਕਾਰਾ ਨਹੀਂ ਲਾਉਂਦਾ। ਤੇ ਉੱਥੇ ਥੱਲੇ ਬੈਠੇ ਕੌਣ ਹੁੰਦੇ ਆ? ਜਿਹੜੀਆਂ ਬੀਬੀਆਂ ਬੈਠੀਆਂ, ਬਜ਼ੁਰਗ ਬੈਠੇ ਆ, ਗਾਤਰਿਆਂ ਵਾਲੇ, ਜਿਹੜੇ ਸਵੇਰ ਤੋਂ ਸ਼ੁਰੂ ਹੀ ਆਪਣਾ ਅਰਦਾਸ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਹਿੰਦੇ ਆ, ਜਿਹੜੇ ਗੱਲ ਗੱਲ ਤੇ ਜੈਕਾਰਾ ਲਾਉਂਦੇ ਆ। ਮੈਂ ਕਿਸਾਨੀ ਮੋਰਚੇ 'ਚ ਵੀ ਦੇਖਿਆ ਬਾਈ, ਜਿੰਨੀ ਨਫ਼ਰਤ ਇਹਨਾਂ ਦੇ ਮਨਾਂ 'ਚ ਸਿੱਖੀ ਪ੍ਰਤੀ ਆ ਜਾਂ ਸਿੱਖਾਂ ਪ੍ਰਤੀ ਆ, ਇੰਨੀ ਨਫ਼ਰਤ ਸ਼ਾਇਦ ਅਬਦਾਲੀ ਵੀ ਨਹੀਂ ਕਰਦਾ ਹੋਣਾ ਸਿੱਖਾਂ ਨੂੰ। ਕਿਉਂਕਿ ਮੇਰਾ ਵਾਹ ਪੈਂਦਾ ਰਿਹਾ ਉੱਥੇ, ਬਹੁਤ ਗੱਲਾਂ ਸੁਣਨ ਨੂੰ ਮਿਲਦੀਆਂ ਰਹੀਆਂ ਨੇ। ਆ ਕੁਲਵੰਤ ਇਹਨਾਂ ਦਾ ਕਾਮਰੇਡ ਆ, ਐਂ ਗੱਲ ਚੱਲ ਪਈ। ਜਦੋਂ ਦਿੱਲੀ ਆਪਾਂ ਗਏ ਆ ਨਾ, ਦਿੱਲੀ ਜਾਣ ਵੇਲੇ ਜਦੋਂ ਉੱਥੇ ਮੈਂ ਬੋਲਿਆ ਹੋਇਆ, ਮੇਰੀ ਗੱਲ ਅੱਜ ਵੀ ਤੁਸੀਂ ਸੁਣ ਲਿਓ, ਵੀਡੀਓ ਪਈ ਆ। ਮੈਂ ਕਿਹਾ ਜੀ ਅੰਦਰ ਵਾ ਕੇ ਬਰਾੜੀ 'ਚ ਘਿਰ ਜਾਂਗੇ, ਇੱਥੇ ਘੇਰ ਲਾਂਗੇ। ਤਾਂ ਇਹ ਸਾਰੇ ਇਕੱਠੇ ਹੋ ਕੇ ਮੇਰੇ ਦੁਆਲੇ ਹੋ ਗਏ, ਕਹਿੰਦੇ ਤੂੰ ਇੱਥੇ ਕਿਉਂ ਰੋਕਦਾ? ਮੈਂ ਕਿਹਾ ਇੱਥੇ ਆਪਾਂ ਤਾਂ ਰੋਕਦੇ ਵੀ ਸਾਰਾ ਹੈਗਾ ਦਿੱਲੀ ਦੇ ਦੱਬੀ ਜਾਊਗੀ, ਅੰਦਰ ਤਾਂ ਮੈਦਾਨ ਆ, ਵਿੱਚ ਆ ਕੇ ਘਿਰ ਜਾਓਗੇ। ਉੱਥੇ ਮੇਰੇ ਜਦੋਂ ਇਹ ਗਲ ਪੈਣ ਲੱਗੇ, ਉੱਥੇ ਮੁੰਡੇ ਹੋਰ ਇਕੱਠੇ ਹੋ ਗਏ। 2 ਦਿਨ ਸਟੇਜ ਅਸੀਂ ਚਲਾਈ, ਉਹ ਜੌਂਡੀਅਰ ਵਾਲਾ ਮੁੰਡਾ ਗੁਰਦੀਪ ਸਿੱਧੂ ਦੇ ਟਰੈਕਟਰ ਦੇ ਉੱਤੇ, ਦੀਪ ਸਿੱਧੂ ਵੀ ਉੱਥੇ ਬੋਲਿਆ ਸੀ ਪਹਿਲੇ ਦਿਨ ਸਟੇਜ ਦੇ ਉੱਤੇ। ਉੱਥੋਂ ਜਾ ਕੇ ਅਗਲੇ ਤੀਜੇ ਦਿਨ 5 ਮੈਂਬਰੀ ਕਮੇਟੀ ਬਣਾਤੀ, ਕਹਿੰਦੇ ਇਹ ਤੈਅ ਕਰੂ ਵੀ ਲੱਖਾ ਬੋਲੂਗਾ ਕਿ ਨਹੀਂ ਬੋਲੂਗਾ। ਉੱਥੇ ਮੇਰੇ ਨਾਲ ਸ਼ਰਤਾਂ ਪਤਾ ਕੀ ਲਾਈਆਂ ਗਈਆਂ? ਕਹਿੰਦੇ ਨਾ ਜੈਕਾਰਾ ਲਾਉਣਾ ਨਾ ਫਤਿਹ ਬੁਲਾਉਣੀ ਹੈ। ਮੈਂ ਕਿਹਾ ਜੈਕਾਰਿਆਂ ਵਾਲੀ ਇਹਨੇ ਚੱਕ ਕੇ ਇੱਥੋਂ ਦਿੱਲੀ ਲੈ ਕੇ ਤੁਹਾਨੂੰ ਲੈ ਆਏ, ਤੇ ਨਹੀਂ ਤੁਹਾਡਾ ਉਗਰਾਹਾਂ ਦਾ ਖਨੌਰੀ ਬੈਠਾ ਰਿਹਾ। ਤੀਜੇ ਦਿਨ ਉੱਠ ਕੇ ਉੱਥੋਂ ਗਿਆ, ਆ ਖਨੌਰੀ ਦੇ ਦੱਬ ਵਾਲੀ ਬਾਰਡਰ ਤੇ ਜਾ ਕੇ ਬਹਿ ਗਿਆ ਸੀਗਾ। ਜਦੋਂ ਇਹ ਮੋਰਚਾ ਜਾ ਕੇ ਜੰਮ ਗਿਆ ਉੱਥੇ ਟਿਕਰੀ ਤੇ ਸਿੰਘੂ ਤੇ, ਉਹ ਤੋਂ ਬਾਅਦ ਉੱਠ ਕੇ ਗਿਆ। ਪਰ ਸਾਡੇ ਲੋਕਾਂ ਦੀ ਵੀ ਇਹ ਮਾਨਸਿਕਤਾ ਇਹ ਬਣ ਗਈ ਆ, ਸਾਡੇ ਲੋਕਾਂ ਨੂੰ ਲੱਗਦਾ ਵੀ ਰੋਜੀ ਰੋਟੀ ਦਾ ਮਸਲਾ ਹੈ, ਤੇ ਇਹ ਵੀ ਰੋਜੀ ਰੋਟੀ ਦੀ ਲਈ ਫਿਰਦੇ ਆ। ਇਦੂ ਗਾਹਾਂ ਸੱਭਿਅਤਾ ਦੀ ਗੱਲ, ਕੌਮੀ ਗੱਲ, ਕੋਈ ਹੋਂਦ ਦੀ ਗੱਲ, ਬੋਲੀ ਦੀ ਗੱਲ, ਕੋਈ ਪਾਣੀਆਂ ਦੀ ਗੱਲ, ਕੋਈ ਮਤਲਬ ਨਹੀਂ। ਕੋਈ ਬੰਦਾ ਇੱਕ ਬਾਂਹ ਖੜੀ ਕਰਕੇ ਨਾ ਜੋ ਕਹਿ ਦੇ ਵੀ ਹਾਂ ਇਹ ਕਾਮਰੇਡ ਪੰਜਾਬ ਦੇ ਆਹ ਮੁੱਦੇ ਤੇ ਲੜੇ ਆ ਤੇ ਖੜੇ ਆ। ਅਗਲੀ ਗੱਲ ਤੁਹਾਨੂੰ ਕੁਲਵੰਤ ਵਾਲੀ ਦੱਸਦਾ, ਐਂ ਬਹਿਸ ਵਸਾਈ ਹੋ ਗਈ। ਮੈਂ ਕਿਹਾ ਵੀ ਜੈਕਾਰਾ ਵੀ ਲੱਗੂ, ਫਤਿਹ ਵੀ ਬੁਲਾਵਾਂਗੇ, ਇਹ ਤੁਹਾਡਾ ਕੱਲਿਆਂ ਦਾ ਨਹੀਂ ਹੈਗਾ। ਫਿਰ ਮੈਂ ਉੱਥੇ ਉਹ ਵੀ ਬੋਲਿਆ ਸੀ, ਉਹ ਵੀ ਰਿਕਾਰਡ ਹੋਇਆ ਪਿਆ ਹਲੇ ਵੀ। ਮੈਂ ਕਿਹਾ ਇਹਨੂੰ ਲਾਲ ਰੰਗ 'ਚ ਨਾ ਰੰਗੋ, ਇਹ ਸਾਰਿਆਂ ਦਾ ਹੈ। ਤਾਂ ਗੱਲ ਚੱਲਦੀ ਚੱਲਦੀ ਕੁਲਵੰਤ ਨਾਲ ਕਿੱਥੋਂ ਗਰਾਰੀ ਫਸੀ। ਉਹ ਕਹਿੰਦਾ ਬੰਦੇ ਮਾਰਤੇ ਜੀ ਸਾਡੇ 80-90 ਚ। ਮੈਂ ਕਿਹਾ ਤੁਸੀਂ ਟੌਟੀਆਂ ਕੀਤੀਆਂ, ਮੁਖਬਰੀਆਂ ਕੀਤੀਆਂ, ਪੁਲਿਸ ਦੇ ਟੌਟ ਬਣੇ, ਸੰਦ ਬਣੇ ਸਟੇਟ ਦਾ, ਤੁਸੀਂ ਟੂਲ ਬਣ ਕੇ ਭੁਗਤੇ ਹੋ 80-90 ਦੇ ਦੌਰ ਦੇ ਵਿੱਚ। ਕਹਿੰਦਾ ਅਸੀਂ ਕੀ ਟੂਲ ਬਣਿਆ? ਮੈਂ ਕਿੰਨੇ ਮੁੰਡੇ? ਮੈਂ ਕਿਹਾ ਸਾਡੇ ਬੰਦੇ ਮਾਰਤੇ, ਸਾਡਾ ਕਵੀ ਮਾਰਤਾ ਪਾਸ਼। ਮੈਂ ਕਿਉਂ ਮਾਰਤਾ? ਉਹਦਾ ਕਹਿੰਦਾ ਸੀਗਾ ਦਰਬਾਰ ਸਾਹਿਬ ਦੇ ਵਿੱਚ ਝੋਨਾ ਲਾ ਦਿਓ ਸਰੋਵਰ ਦੇ ਵਿੱਚ।
ਜਾਣੇ ਬਾਈ ਇਹ ਗੱਲ ਨਿਖੇੜਾ ਕਰਨਾ ਪੈਣਾ ਵੀ ਕਿਹੜਾ ਸਾਡੇ ਨਾਲ ਆ, ਪੰਜਾਬ ਨਾਲ ਆ, ਪੰਜਾਬੀਅਤ ਨਾਲ ਆ, ਤਾਂ ਕਿਹੜਾ ਸਾਡੇ ਵਿਰੁੱਧ ਆ। ਜੇ ਅੱਜ ਵੀ ਸਾਨੂੰ ਸਮਝ ਨਹੀਂ ਲੱਗਦੀ, ਬਰਾਬਰ ਜਦੋਂ ਹੀ ਕੋਈ ਪੰਜਾਬ ਦੀ ਗੱਲ ਚੱਲੂ, ਹੱਕ ਦੀ ਗੱਲ ਚੱਲੂ, ਬਰਾਬਰ ਇੱਕ ਵਰਤਾਂਤ ਘੜਨਾ ਸ਼ੁਰੂ ਕਰ ਦਿੰਦੇ ਆ। ਇੱਕ ਆਨਲਾਈਨ ਇਹਨਾਂ ਨੇ ਵੈਬਸਾਈਟ ਚਲਾਈ ਆ, ਦਸਤਖਤ ਕਰਾ ਰਹੇ ਨੇ ਵੀ ਇਹ ਨਫ਼ਰਤ ਫੈਲਾ ਰਹੇ ਆ, ਇਹ ਮੁਹਿੰਮ ਨਫ਼ਰਤ, ਇਹ ਫਿਰਕਾ ਪ੍ਰਸਤੀ ਹੈ, ਇਹ ਕੱਢ ਦੇਣਾ ਚਾਹੁੰਦੇ ਆ। ਮੈਂ ਕਹਿੰਦਾ ਸਾਨੂੰ ਵੀ ਇਸ ਗੱਲ ਤੋਂ ਗੁਰੇਜ਼ ਕਰਨਾ ਚਾਹੀਦਾ। ਜੇ ਕੋਈ ਵੀ ਸੰਘਰਸ਼ ਹਿੰਸਕ ਹੁੰਦਾ, ਉਹ ਸੰਘਰਸ਼ ਆਪਾਂ ਹਾਰ ਜਾਂਗੇ। ਸਰਕਾਰਾਂ ਇਹ ਚਾਹੁੰਦੀਆਂ ਨੇ ਇਹਨੂੰ ਤਰੀਕੇ ਨਾਲ। ਮੈਂ ਕੁਝ ਸਟੇਟਾਂ, ਕੁਝ ਸੂਬਿਆਂ ਦੀ ਗੱਲ ਤੁਹਾਡੇ ਨਾਲ, ਮੇਰੇ ਕੋਲੇ ਅੰਕੜੇ ਆ, ਦੱਸਣ ਲੱਗਿਆ ਵੀ ਉਹਨਾਂ ਸੂਬਿਆਂ ਦੇ ਵਿੱਚ ਕਿਹੜੇ ਕਾਨੂੰਨ ਨੇ, ਉਹਨਾਂ ਦੀ ਸੱਭਿਅਤਾ, ਉਹਨਾਂ ਦੀ ਸੰਸਕ੍ਰਿਤੀ ਬਚਾਉਣ ਲਈ ਬਣਾਏ ਗਏ ਨੇ। ਸਭ ਤੋਂ ਪਹਿਲਾਂ ਅਰੁਣਾਚਲ ਪ੍ਰਦੇਸ਼ ਦੇ ਵਿੱਚ ਕੋਈ ਵੀ ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ। ਅਰੁਣਾਚਲ ਦੀ ਗੱਲ ਕਰ ਰਿਹਾ, ਸੰਵਿਧਾਨ ਦੀ 6ਵੀਂ ਸ਼ਡਿਊਲ ਅਧੀਨ ਆਉਂਦਾ ਇਹ, ਸੰਵਿਧਾਨ ਮੁਤਾਬਕ ਆ ਉੱਥੇ। ਅਗਲਾ ਆ ਜਾਓ ਤੁਸੀਂ ਨਾਗਾਲੈਂਡ ਦੇ ਵਿੱਚ ਆਰਟੀਕਲ 371 ਏ ਹੈ, ਉਹਦੇ ਤਹਿਤ ਬਾਹਰਲਾ ਬੰਦਾ ਉੱਥੇ ਜ਼ਮੀਨ ਨਹੀਂ ਲੈ ਸਕਦਾ। ਅੱਗੇ ਆ ਜਾਓ ਮਿਜ਼ੋਰਮ ਦੇ ਵਿੱਚ, ਮੇਘਾਲਿਆ ਦੇ ਵਿੱਚ, ਮਨੀਪੁਰ ਦੇ ਵਿੱਚ ਨਾਨ ਟ੍ਰਾਈਬਲ ਬੰਦਾ ਬਾਹਰ ਕੋਈ ਆ ਕੇ ਉੱਥੋਂ ਜ਼ਮੀਨ ਨਹੀਂ ਲੈ ਸਕਦਾ, ਜਾ ਕੇ ਜਾਇਦਾਦ ਨਹੀਂ ਖਰੀਦ ਸਕਦਾ ਉੱਥੇ। ਅੱਗੇ ਆ ਜਾਓ ਸਿੱਕਮ ਦੇ ਵਿੱਚ, ਸਿੱਕਮ ਦੇ ਵਿੱਚ ਆਰਟੀਕਲ 371 ਐਫ ਦੇ ਅਧੀਨ ਬਾਹਰਲੇ ਬੰਦੇ ਜ਼ਮੀਨ ਲੈਣ ਤੇ ਪੂਰਨ ਤੌਰ ਤੇ ਪਾਬੰਦੀ ਆ ਉੱਥੇ। ਹਿਮਾਚਲ ਪ੍ਰਦੇਸ਼ ਦੇ ਵਿੱਚ Tenancy and Land Reform Act 1972 ਦਾ ਜਿਹੜਾ ਸੈਕਸ਼ਨ 118 ਹੈ, ਉਹਦੇ ਅਧੀਨ ਬਾਹਰਲੇ ਬੰਦੇ ਖੇਤੀਬਾੜੀ ਵਾਲੀ ਜ਼ਮੀਨ ਨਹੀਂ ਲੈ ਸਕਦੇ। ਲੈ ਸਕਦੇ ਤਾਂ ਇਕੱਲਾ ਮਾੜਾ ਮੋਟਾ ਜਿਹਾ ਘਰ ਪਾਉਣਾ ਕਿਸੇ ਨੇ, ਉਹ ਵੀ ਸਰਕਾਰ ਤੋਂ ਮਨਜ਼ੂਰੀ ਲੈਣੀ ਪਊ, ਜਿਹੜੀ ਬਹੁਤ ਔਖੀ ਹੈ। ਤੇ ਨੌਕਰੀ ਲੈਣੀ ਹਿਮਾਚਲ ਦੇ ਵਿੱਚ, ਉੱਥੋਂ ਦਾ ਬੋਨਾਫਾਈਡ ਜਿਹੜਾ ਕਈ ਦਹਾਕਿਆਂ ਤੋਂ, ਦਾਦਿਆਂ ਪੜਦਾਦਿਆਂ ਤੋਂ ਉੱਥੇ ਰਹਿ ਰਿਹਾ, ਸਾਲਾਂ ਤੋਂ, ਸੈਂਕੜੇ ਸਾਲਾਂ ਤੋਂ, ਉਹ ਬੰਦਾ ਉੱਥੇ ਅਪਲਾਈ ਕਰ ਸਕਦਾ, ਦੂਜਾ ਬੰਦਾ ਅਪਲਾਈ ਵੀ ਨਹੀਂ ਕਰ ਸਕਦਾ। ਤੇ ਵੋਟ ਬਣਾਉਣੀ ਤਾਂ ਭੁੱਲ ਜਾਓ ਤੁਸੀਂ। ਅੱਗੇ ਆ ਜਾਓ ਉੱਤਰਾਖੰਡ ਦੇ ਵਿੱਚ, ਹੁਣੇ ਨਵਾਂ ਹੀ ਹੋਇਆ। ਉੱਤਰਾਖੰਡ ਦੇ ਵਿੱਚ 2025 ਦੇ ਵਿੱਚ ਜਨਵਰੀ ਫਰਵਰੀ ਦੇ ਵਿੱਚ ਪੁਸ਼ਕਰ ਧਾਮੀ ਉੱਥੋਂ ਦਾ ਮੁੱਖ ਮੰਤਰੀ ਹੈ, ਉਹਨੇ 13 ਜ਼ਿਲ੍ਹਿਆਂ ਦੇ ਵਿੱਚੋਂ 11 ਜ਼ਿਲ੍ਹੇ, ਹਰਿਦੁਆਰ ਤੇ ਸ਼੍ਰੀ ਊਧਮ ਸਿੰਘ ਨਗਰ ਜ਼ਿਲ੍ਹਾ ਛੱਡ ਕੇ 11 ਜ਼ਿਲ੍ਹਿਆਂ ਦੇ ਵਿੱਚ ਪੂਰਨ ਤੌਰ ਤੇ ਪਾਬੰਦੀ ਲਾ ਦਿੱਤੀ ਵੀ ਕੋਈ ਬਾਹਰਲਾ ਬੰਦਾ ਇੱਥੇ ਜ਼ਮੀਨ ਨਹੀਂ ਲੈ ਸਕਦਾ। ਕਸ਼ਮੀਰ ਦੇ ਵਿੱਚ 370 ਤੋੜਨ ਤੋਂ ਬਾਅਦ ਵੀ ਉੱਥੇ ਤੁਸੀਂ ਖੇਤੀਬਾੜੀ, ਐਗਰੀਕਲਚਰ ਜ਼ਮੀਨ ਨਹੀਂ ਲੈ ਸਕਦੇ। ਜਿਹੜੀ ਕੋਈ ਨਗਰਪਾਲਿਕਾ ਦੇ ਅਧੀਨ ਆਉਂਦੀ ਆ ਮਾੜੀ ਮੋਟੀ, ਉਹ ਲੈ ਸਕਦੇ ਆ। ਇਹ ਹਾਲੇ ਵੀ ਉੱਥੇ ਪਾਬੰਦੀ ਲੱਗੀ ਹੋਈ ਹੈ। ਰਾਜਸਥਾਨ ਦੇ ਵਿੱਚ ਕਿੰਨੀ ਹੋਰ ਸਟੇਟਾਂ, ਕਿੰਨੀ ਹੋਰ ਸੂਬੇ ਨੇ ਜਿਨ੍ਹਾਂ ਦੇ ਵਿੱਚ ਆਪਾਂ ਜ਼ਮੀਨਾਂ ਜਾ ਕੇ ਨਹੀਂ ਲੈ ਸਕਦੇ, ਵੋਟਾਂ ਨਹੀਂ ਬਣਾ ਸਕਦੇ, ਨੌਕਰੀ ਨਹੀਂ ਲੈ ਸਕਦੇ। ਤੇ ਇੱਥੇ 5 ਬੰਦੇ ਰੱਖੇ ਜਾਂਦੇ ਆ ਇੱਥੇ ਪਸ਼ੂ ਪਾਲਣ ਵਿਭਾਗ ਦੇ ਵਿੱਚ, 2 ਹਰਿਆਣੇ ਤੋਂ, ਇੱਕ ਯੂਪੀ ਤੋਂ, ਇੱਕ ਰਾਜਸਥਾਨ ਤੋਂ, ਇੱਕ ਪੰਜਾਬ ਤੋਂ। ਆਹ ਦੇਖੋ ਇੱਥੇ ਬਿਜਲੀ ਬੋਰਡ ਦੇ ਵਿੱਚ 230 ਬੰਦੇ ਰੱਖੇ ਜਾਂਦੇ ਆ, 180 ਬੰਦੇ ਇਕੱਲੇ ਹਰਿਆਣੇ ਤੋਂ ਆ। ਅਸੀਂ ਖੜਾਂਗੇ ਕਿੱਥੇ ਜਾ ਕੇ? ਆ ਜਿੰਨੇ ਸਾਡੇ ਸਕੂਲਾਂ ਦੇ ਵਿੱਚ ਜਵਾਕ ਪੜ੍ਹਦੇ ਆ ਨਾ, ਆ ਲੁਧਿਆਣੇ ਗਿਆ ਮੈਂ ਲੈਂਡ ਪੂਲਿੰਗ ਨੀਤੀ ਵਾਲੇ ਮਸਲੇ ਨੂੰ ਲੈ ਕੇ ਪਿੰਡਾਂ 'ਚ ਫਿਰਦੇ ਰਹੇ ਹਾਂ ਅਸੀਂ, 42 ਤੋਂ 43 ਪਿੰਡਾਂ 'ਚ ਗਏ ਆ। 80-80, 90-90% ਜਵਾਕ ਜਿਹੜੇ ਹੈਗੇ ਸਕੂਲਾਂ ਦੇ ਪ੍ਰਵਾਸੀਆਂ ਦੇ ਆ। ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਕਲਰਕਾਂ ਤੋਂ ਲੈ ਕੇ, ਚਪੜਾਸੀਆਂ ਤੋਂ ਲੈ ਕੇ, ਪਟਵਾਰੀਆਂ ਤੋਂ ਲੈ ਕੇ, ਕਲਰਕਾਂ ਤੋਂ ਲੈ ਕੇ ਤੁਹਾਡੇ ਮਾਸਟਰ, ਡਾਕਟਰ ਸਾਰੇ ਉਹ ਬਣਨੇ।
ਆਪਣੀ ਹੋਂਦ ਹਰ ਇੱਕ ਨੂੰ ਪਿਆਰੀ ਹੁੰਦੀ ਹੈ, ਆਪਣੀ ਪਛਾਣ ਹਰ ਇੱਕ ਨੂੰ ਪਿਆਰੀ ਹੁੰਦੀ ਹੈ। ਪਰ ਸਾਡੇ ਆਗੂਆਂ ਦੇ ਹਾਲ ਦੇਖ ਲਓ, ਭਗਵੰਤ ਦਾ ਬਿਆਨ ਦੇ ਕੇ ਪੱਲੇ ਝਾੜ ਗਿਆ ਵੀ ਬਾਹਰਲੇ ਕਿਵੇਂ ਰੋਕ ਦਿਆਂਗੇ ਜੀ, ਤੇ ਦੂਜੇ ਸੂਬੇ ਨੂੰ ਦੂਜੇ ਮੁੱਖ ਮੰਤਰੀ ਨਹੀਂ। ਅਸੀਂ ਕੀ ਸੰਵਿਧਾਨ ਤੋਂ ਪਾਸੇ ਜਾ ਕੇ ਗੱਲ ਕਰ ਰਹੇ ਹਾਂ? ਕੀ ਅਸੀਂ ਕਾਨੂੰਨ ਤੋਂ ਜਾ ਕੇ ਪਾਸੇ ਗੱਲ ਕਰ ਰਹੇ ਹਾਂ? ਅਸੀਂ ਵੀ ਕਹਿੰਦੇ ਹਾਂ ਇਹ ਕਾਨੂੰਨ ਪੰਜਾਬ 'ਚ ਬਣ ਜਾਣੇ ਚਾਹੀਦੇ ਆ। ਰਾਜੇ ਵੜਿੰਗ ਦਾ ਬਿਆਨ ਸੁਣ ਲਓ, ਉਹ ਕਹਿੰਦਾ ਨਾ ਜੀ ਸਰਨੇ ਨਹੀਂ ਉਹਨਾਂ ਬਿਨਾਂ ਤਾਂ। ਆ ਦੂਜਾ ਜਿਹੜਾ ਸੁਖਬੀਰ ਸਿੰਘ ਬਾਦਲ, ਆਪਾਂ ਕਹਿੰਦੇ ਪੰਥ ਦਾ ਚਿਹਰਾ ਪੰਥਕ ਲਈ ਫਿਰਦੇ ਆ, ਪੰਥਕ ਪਾਰਟੀ ਹੈ, ਪੰਜਾਬ ਦਰਦੀ ਪਾਰਟੀ ਹੈ, ਇਹਨਾਂ ਨੇ ਤਾਂ ਭਾਈ ਸਾਹਿਬ ਪ੍ਰਵਾਸੀਆਂ ਦੇ ਵਿੰਗ ਬਣਾਏ ਹੋਏ ਆ। ਆ ਫਤਿਹਗੜ੍ਹ ਸਾਹਿਬ ਕਾਲਜ ਦੇ ਵਿੱਚ ਇੱਕ ਰੌਲਾ ਪਿਆ ਸੀਗਾ, ਫਤਿਹਗੜ੍ਹ ਸਾਹਿਬ ਕਾਲਜ ਦੇ ਵਿੱਚ ਇੱਕ ਕਾਲਜ ਦਾ ਪ੍ਰਧਾਨ ਵਿਦਿਆਰਥੀਆਂ ਦਾ ਪ੍ਰਵਾਸੀ ਬਣਾਇਆ ਬਾਦਲ ਐਂਡ ਪਾਰਟੀ ਨੇ, ਹੁਸ਼ਿਆਰਪੁਰ ਵੀ ਬਣਾਇਆ। ਲੱਗਦਾ ਵੀ ਇਹ ਸਾਡੇ ਲਈ ਕੋਈ ਗੱਲ। ਨਾਲੇ ਤੁਹਾਨੂੰ ਮੈਂ ਇੱਕ ਹੋਰ ਦੱਸ ਦਿੰਦਾ, ਇਹ ਬਹੁਤ ਵੱਡੇ ਭੁਲੇਖੇ 'ਚ ਆ। ਚੰਡੀਗੜ੍ਹ ਦਾ ਆਪਾਂ ਗਮਾ ਲਿਆ, 5-7% ਰਹਿ ਗਏ ਆ ਉੱਥੇ, ਇਹਦਾ ਭੁੱਲ ਜਾਓ ਚੰਡੀਗੜ੍ਹ ਦਾ ਗਿਆ, ਉਹਦਾ ਹੁਣ ਬਿਆਨ ਵੀ ਆਉਣ ਲੱਗ ਗਈ ਵੱਖਰੀ ਸਟੇਟ ਹੀ ਬਣਾ ਦਿਓ। ਮੋਹਾਲੀ ਵੀ ਤੁਹਾਡਾ ਗਿਆ, ਲੁਧਿਆਣਾ ਵੀ ਤੁਹਾਡਾ ਗਿਆ, ਆ ਬਠਿੰਡੇ ਮੈਨੂੰ ਆਇਆ ਸੀ ਮੈਂ 5-7 ਹਜ਼ਾਰ ਹੀ ਹੋਣਾ, 1.5 ਲੱਖ ਉੱਤੇ ਹੋਇਆ ਪਿਆ ਬਠਿੰਡੇ ਵੀ। ਹੁਸ਼ਿਆਰਪੁਰ ਤੁਹਾਡਾ ਮੈਨੂੰ ਪਤਾ ਨਹੀਂ ਕੀ ਹਾਲਾਤ ਹੈ, ਗਿਆ ਹੀ ਲੱਗਦਾ। ਜਲੰਧਰ ਵੀ ਗਿਆ, ਤੁਹਾਡੇ ਪੱਲੇ ਰਹਿ ਕੀ ਗਿਆ? ਆਪਾਂ ਹਾਲੇ ਵੀ ਚੁੱਪ ਹਾਂ। ਸੋ ਇਹ ਮਸਲਾ ਜਿਹੜਾ ਹੈਗਾ, ਚੁੱਪ ਹੋਣ ਨਾਲ ਗੱਲ ਨਹੀਂ ਬਣਨੀ। ਅੱਜ ਜਿਵੇਂ ਬਾਈ ਮੰਡ ਨੇ ਕਿਹਾ ਤੇ ਬਾਈ ਅਮਿਤੋਜ ਨੇ ਕਿਹਾ, ਬਾਕੀ ਕਈ ਬੁਲਾਰੇ ਕਹਿ ਕੇ ਗਏ ਆ, ਮੁੱਦਾ 5-10 ਦਿਨਾਂ ਬਾਅਦ ਨਵਾਂ ਆ ਜਾਂਦਾ। ਸਾਡੇ ਆਹੀ ਹਾਲਾਤ ਆ, ਯਾਦ ਸ਼ਕਤੀ ਇੰਨੀ ਕੁ ਆ ਸਾਡੀ ਆ, 5-10 ਦਿਨਾਂ ਬਾਅਦ ਕੋਈ ਨਵਾਂ ਮੁੱਦਾ ਫੜ ਲਓਗੇ, ਇਹ ਭੁੱਲ ਜਾਓਗੇ। ਓਏ ਇਹ ਘੱਟੋ ਘੱਟ ਜਿਵੇਂ ਦਾਮਨੀ ਕਾਂਡ ਹੋਇਆ ਸੀ, ਨਿਰਭੈ ਕਾਂਡ ਹੋਇਆ ਸੀ, ਪੂਰੇ ਦੁਨੀਆ 'ਚ ਅੱਗ ਲੱਗ ਗਈ ਸੀ, ਪੂਰੀ ਦੁਨੀਆ 'ਚ ਹਾਹਾਕਾਰ ਮੱਚ ਗਈ ਸੀਗੀ। ਨੈਸ਼ਨਲ ਮੀਡੀਆ ਤੇ ਕਿੱਡੀਆਂ ਕਿੱਡੀਆਂ ਡਿਬੇਟਾਂ ਚੱਲੀਆਂ। ਇਹ ਉਦੋਂ ਵੀ ਕਿਤੇ ਘਿਨਾਉਣਾ ਕਾਂਡ ਹੈ, ਇਹਦੀ ਕੋਈ ਚਰਚਾ ਹੀ ਨਹੀਂ ਕਿਸੇ ਮੀਡੀਆ 'ਚ, ਕਿਸੇ ਪੰਜਾਬ ਦੇ ਮੀਡੀਆ 'ਚ। ਆ ਜਿੰਨੇ ਇਹਨਾਂ ਦੇ ਕਾਮਰੇਡਾਂ ਦੇ ਕੌਲੀ ਜੱਟ ਪੱਤਰਕਾਰ ਇੱਕ ਦੋ ਫਿਰਦੇ ਆ, ਉਹ ਖਬਰ ਨੂੰ ਦੂਜੇ ਪਾਸੇ ਘੁਮਾਈ ਜਾਂਦੇ ਆ। ਉਹ ਇੱਕ ਕੰਮਿਆਂ ਨੇ ਘਟਨਾ ਵਾਪਰੀ ਆ ਫਰੀਦਕੋਟ ਕੋਲੇ, ਉਧਰ ਨੂੰ ਜੋੜੀ ਜਾਂਦੇ ਆ। ਅਸੀਂ ਕਿਹੜਾ ਉਹਨੂੰ ਸਹੀ ਕਹਿੰਦੇ ਆ? ਗਲਤ ਤਾਂ ਗਲਤੀ ਆ, ਜਿਹੜਾ ਮਰਜ਼ੀ ਹੋਵੇ, ਉਹ ਪੰਜਾਬੀ ਕਰਦਾ ਉਹਦੇ ਲਈ ਵੀ ਅਸੀਂ ਨਿੰਦਿਆ ਕਰਦੇ ਆ ਉਸ ਗੱਲ ਦੀ। ਸੋ ਇਹ ਤੁਸੀਂ ਅੱਜ ਦੇਖੋ ਹਾਲਾਤ ਦੁਨੀਆ ਦੇ, ਆਪਾਂ ਦੁਆਬੇ 'ਚ ਖੜੇ ਆ, ਜਿਵੇਂ ਪਰਮਜੀਤ ਨੇ ਕਿਹਾ ਦੁਆਬੇ ਵਾਲੇ ਤੁਹਾਡੇ ਵੀ ਇਹ, ਮੈਂ ਗਿਆ ਪਿੰਡਾਂ 'ਚ, ਕੁੱਕੜ ਪਿੰਡ ਕੋਲੇ ਆਏ ਸੀ ਰੈਲੀ ਤੇ, ਤੁਹਾਡੇ ਪਿੰਡਾਂ ਦੇ ਪਿੰਡ ਵਿਹਲੇ ਆ ਬਾਈ, 80% ਘਰਾਂ ਨੂੰ ਜਿੰਦੇ ਲੱਗ ਚੁੱਕੇ ਆ। ਉਹ ਘੱਟੋ ਘੱਟ ਆਪਣਾ ਕੋਈ ਗਰੀਬ ਭਰਾ, ਕੋਈ ਐਸਸੀ, ਕੋਈ ਬੀਸੀ, ਕੋਈ ਸਾਡਾ ਗਰੀਬ ਜੱਟ ਭਰਾ ਹੀ ਉੱਥੇ ਬਹਾ ਦਿਆ ਕਰੋ। ਤੁਹਾਨੂੰ ਐਂ ਲੱਗਦਾ ਸਾਡੀ ਕਦੇ ਕੋਠੀ ਨਾ ਦੱਬ ਲੈਣ ਇਹ, ਤੇ ਉਹ ਛੱਡਣਗੇ? ਛੱਡਣੀ ਉਹਨਾਂ ਨੇ ਵੀ ਨਹੀਂ। ਤੇ ਉਧਰੋਂ ਮੇਰੀ ਗੱਲ ਸੁਣ ਲਓ ਧਿਆਨ ਨਾਲ, ਇੰਗਲੈਂਡ ਦੇ ਵਿੱਚ ਪੂਰੀ ਦੁਨੀਆ ਤੇ ਰਾਜ ਕਰਨ ਵਾਲਾ ਗੋਰਾ ਅੰਗਰੇਜ਼ ਅੱਜ ਆਪ ਦੀ ਜੱਦੀ ਧਰਤੀ ਬਚਾਉਣ ਲਈ ਲੜ ਰਿਹਾ, ਇੰਗਲੈਂਡ ਨੂੰ ਬਚਾਉਣ ਲਈ ਲੜ ਰਿਹਾ। ਟੌਮੀ ਰੌਬਿਨਸਨ ਨਾਂ ਦਾ ਬੰਦਾ ਜਿਹਨੇ 2 ਲੱਖ ਬੰਦੇ ਦਾ ਇਕੱਠ ਕੀਤਾ ਇੰਗਲੈਂਡ ਦੇ ਵਿੱਚ ਵੀ ਭਜਾਓ ਸਾਰੇ ਬਾਹਰਲੇ, ਸਾਡਾ ਸਾਰਾ ਕੁਝ ਖਤਮ ਹੋ ਗਿਆ। ਜਿੰਨੇ ਅਰਬ ਦੇ ਵਿੱਚੋਂ ਗਏ ਲੋਕ, ਉਹ ਸਾਰਾ ਇੰਗਲੈਂਡ ਦੇ ਵਿੱਚ ਬੁਰਕੀ ਬੁਰਕੇ ਫਿਰਦੇ ਆ ਹੁਣ। ਆ ਪੁਰਤਗਾਲ ਵਾਲਿਆਂ ਨੇ ਐਲਾਨ ਕਰਤਾ ਵੀ ਪ੍ਰਵਾਸੀਆਂ ਨੂੰ ਕੱਢਾਂਗੇ। ਆਸਟ੍ਰੇਲੀਆ ਦੇ ਵਿੱਚ ਇਕੱਠ ਹੋਏ ਆ, ਅਮਰੀਕਾ ਕੱਢ ਕੋਈ ਜਾਂਦਾ ਹੈ। ਉਹ 72 73 ਸਾਲ ਦੀ ਬੇਬੇ ਫੜ ਲਈ ਉਹਨਾਂ ਨੇ, ਜਿਹੜੀ 1992 ਦੀ ਰਹਿ ਰਹੀ ਸੀ, ਤਾਂ 35 32 33 ਸਾਲ ਤੋਂ ਕਹਿੰਦੇ ਚੱਲ ਵਾਪਸ। ਸਾਡੇ ਵਾਲੇ ਕਹਿੰਦੇ ਹੁਣ 30 ਸਾਲ ਹੋ ਗਏ, 40 ਹੋ ਗਏ, ਇਧਰੋਂ ਵੇਚ ਵੇਚ ਜ਼ਮੀਨਾਂ ਭੱਜੀ ਜਾਂਦੇ ਆ, ਘਰ ਵੇਚੀ ਜਾਂਦੇ ਆ, ਉਧਰੋਂ ਛਿੱਤਰ ਫਿਰਨਾ ਸ਼ੁਰੂ ਹੋ ਜੂ, ਕੱਢਣ ਲੱਗ ਆਉਣਗੇ ਕਿੱਥੇ, ਜਾਣਗੇ ਕਿੱਥੇ, ਇੱਥੇ ਹੋਰਾਂ ਦੇ ਕਬਜ਼ੇ ਹੋ ਜਾਣਗੇ।
ਉਹ ਕਦੇ ਜਸਵੰਤ ਸਿੰਘ ਕੰਵਲ ਨੇ ਕਿਹਾ ਸੀਗਾ ਬਹੁਤ ਸਮਾਂ ਪਹਿਲਾਂ, ਕਹਿੰਦਾ ਸਭ ਤੋਂ ਕੀਮਤੀ ਹੁੰਦੀ ਹੈ ਨਾ ਜਿਹੜੀ ਚੀਜ਼ ਕਿਸੇ ਇਨਸਾਨ ਲਈ, ਕੌਮ ਲਈ, ਸੱਭਿਅਤਾ ਲਈ, ਧਰਤੀ ਹੁੰਦੀ ਹੈ। ਜੇ ਇੱਕ ਵਾਰੀ ਧਰਤੀ ਗਮਾ ਲਈ, ਇਹ ਮੁੜ ਕੇ ਹਾਸਲ ਨਹੀਂ ਹੋਣੀ, ਜਿੱਥੇ ਮਰਜ਼ੀ ਤੁਰੇ ਫਿਰੇ। ਅੱਜ ਫਲਸਤੀਨੀਆਂ ਦਾ ਹਾਲ ਦੇਖ ਲਓ, ਕਦੇ ਇਹੀ ਦੌਰ ਫਲਸਤੀਨੀਆਂ ਦੇ ਉੱਤੇ ਵੀ ਸੀਗਾ, ਛੱਡ ਛਡਾ ਦਾ ਮੁਲਕ ਦੂਜੇ ਮੁਲਕਾਂ ਨੂੰ ਭੱਜ ਗਏ ਪੈਸਿਆਂ ਦੇ ਲਾਲਚਾਂ ਦੇ ਵਿੱਚ। ਅੱਜ ਹਾਲਾਤ ਦੇਖੋ ਇਜ਼ਰਾਈਲ ਨੇ ਕੀ ਕਰਤੇ ਉਹਨਾਂ ਦੇ। ਸੋ ਇਸ ਕਰਕੇ ਇਹਨਾਂ ਮੁੱਦਿਆਂ ਤੇ ਆਪਾਂ ਆਈਏ। ਇੱਕ ਤਾਂ ਨੂੰ ਮੁੱਦੇ ਨੂੰ ਇੱਥੇ ਹੀ ਨਾ ਆਪਾਂ ਰੋਕ ਦਈਏ ਵੀ ਠੀਕ ਆ, ਇਕੱਠ ਹੋ ਗਿਆ, ਮੇਲਾ ਵਿਚੜ ਗਿਆ, ਮੰਗ ਪੱਤਰ ਦੇਤਾ, ਕਮੇਟੀਆਂ ਬਣਨ ਪੰਜਾਬ 'ਚ ਹਰ ਜ਼ਿਲ੍ਹੇ ਦੇ ਵਿੱਚ। ਮੋਹਾਲੀ ਵੀ ਤਕਰੀਬਨ ਗਿਆ, ਲੁਧਿਆਣਾ ਵੀ ਗਿਆ। ਤਾਂ ਜਿਹੜੇ ਸਾਡੇ ਸਿਆਸਤਦਾਨ ਅੱਜ ਵੋਟਾਂ ਦਾ ਕਰਕੇ ਇਹ ਬਿਆਨ ਹੀ ਨਹੀਂ ਦਿੰਦੇ ਵੀ ਆਪਾਂ ਕੀ ਲੈਣਾ, ਆਪਣੀਆਂ ਵੋਟਾਂ ਪੱਕੀਆਂ ਹੋ ਰਹੀਆਂ। ਇੱਥੇ ਤਾਂ ਸ਼ਰਮਿਆਂ ਨੂੰ, ਜੋਸ਼ੀਆਂ ਨੂੰ ਨਹੀਂ ਸੀਟਾਂ ਮਿਲਣੀਆਂ, ਬਰਾੜਾਂ ਨੂੰ, ਢਲਮਾਂ ਨੂੰ, ਇੱਥੇ ਬਾਜਵਿਆਂ ਨੂੰ ਨਹੀਂ ਟਿਕਟਾਂ ਮਿਲਣੀਆਂ। ਇੱਥੇ ਫਿਰ ਉਹੀ ਖੜੇ ਹੋਣਗੇ ਜਿਹਦੀ ਵੋਟ ਹੋਣੀ ਹੈ। ਹਰਿਆਣੇ ਦੇ ਵਿੱਚ 15 ਸੀਟਾਂ ਦੇ ਉੱਤੇ ਇਸ ਵਾਰ ਜਿੱਤ ਹਾਰ ਦਾ ਜਿਹੜਾ ਤੈਅ ਕੀਤਾ, ਉਹ ਜਿੱਤ ਹਾਰ ਤੈਅ ਕੀਤੀ ਹੈ ਪ੍ਰਵਾਸੀਆਂ ਨੇ। 20 ਤੋਂ 25,000 ਵੋਟ ਇੱਕ ਵਿਧਾਨ ਸਭਾ ਹਲਕੇ ਹਰਿਆਣੇ ਦੇ ਵਿੱਚ ਪ੍ਰਵਾਸੀਆਂ ਦਾ, ਉੱਥੇ ਗੁੜਗਾਉਂ ਤੋਂ ਲੈ ਕੇ ਤੇ ਆਪਣਾ ਅੰਬਾਲੇ ਤੱਕ। ਇਸ ਲਈ ਸਾਨੂੰ ਅੱਜ ਸਮਝਣ ਦੀ ਲੋੜ ਆ ਵੀ ਇਹ ਬੇਰੁਜ਼ਗਾਰ ਹੋ ਜਾਣਗੇ ਸਾਰੇ ਜਿਹੜੇ ਲੀਡਰ ਤੁਰੇ ਫਿਰਦੇ ਆ। ਸੋ ਇੰਨੀ ਇੱਛਾ ਸ਼ਕਤੀ ਚਾਹੀਦੀ ਹੈ। ਮੁੱਖ ਮੰਤਰੀ ਇੰਨਾ ਪੱਲਾ ਝਾੜ ਜਾਂਦਾ ਕਿ ਅਸੀਂ ਬਾਹਰਲਿਆਂ ਨੂੰ ਕੱਢ, ਅਸੀਂ ਉਦੋਂ ਕਹਿੰਦੇ ਕੱਢੋ ਜੀ ਸਦਕੇ ਉਹ ਕੰਮ ਕਰਨਾ ਉਹ, ਪਰ ਸਭ ਤੋਂ ਪਹਿਲਾਂ ਰੁਜ਼ਗਾਰ ਸਾਡੇ ਮਜ਼ਦੂਰਾਂ ਨੂੰ ਮਿਲਣਾ ਚਾਹੀਦਾ। ਉਹਦੀ ਗਰੰਟੀ ਕੌਣ ਲੈਂਦਾ? ਸਾਡੇ ਸੱਭਿਆਚਾਰ ਤੇ ਜਿਹੜਾ ਹਮਲਾ, ਉਹਦੀ ਗਰੰਟੀ ਕੌਣ? ਸਿਕਿਉਰਟੀਆਂ ਸਕੂਟੀਆਂ ਲੈਣੀਆਂ, ਕੋਈ ਉਹ ਡਰਾਮਾ ਕਰਨਾ, ਉਹ ਹੈਗੇ ਨਹੀਂ। ਜਿਹੜਾ ਪੰਜਾਬ ਦਾ ਦਰਦੀ ਹਿੰਦੂ ਆ, ਉਹ ਪੰਜਾਬ ਦੇ ਨਾਲ ਹੈ। ਧੰਨਵਾਦ ਜੀ। ਪੰਜਾਬ ਦੀ ਕਿਸਾਨੀ ਦਾ ਹਿੱਸਾ ਪੰਜਾਬ ਦਾ ਮਜ਼ਦੂਰ ਆ, ਪੰਜਾਬ ਦਾ ਕਿਸਾਨ ਆ, ਪੰਜਾਬ ਦਾ ਜਿਹੜਾ ਆੜ੍ਹਤੀ ਆ, ਉਹ ਪੰਜਾਬ ਦਾ ਕਿਸਾਨ ਆ। ਪਰ ਜਿਹੜੀ ਗੱਲ ਆਪਾਂ ਕਹਿ ਰਹੇ ਹਾਂ, ਤੁਸੀਂ ਗੱਲ ਕੀਤੀ ਕਿ ਦੇਖੋ ਇਸ ਵੇਲੇ ਉਸ ਜ਼ੁਲਮ ਵੇਖੋ ਜਿਹੜੇ ਇਸ ਵੇਲੇ 9 ਤਰੀਕ ਦੀ ਘਟਨਾ ਹੋਈ ਹੈ, ਕਿਸੇ ਤੋਂ ਬਿਆਨ ਤੱਕ ਨਹੀਂ ਸਰਿਆ, ਉਸ ਬੱਚੇ ਨਾਲ ਇੰਨੀ ਦਰਿੰਦਗੀ ਹੋਈ। ਪਰ ਤੁਸੀਂ ਦੇਖੋ ਵੀ ਜਦੋਂ ਇਹ ਕਿਸੇ ਦੇ, ਦੇਖੋ ਜਿਹੜਾ ਬੰਦਾ ਕੋਈ ਨਾਰਾ ਮਾਰਦਾ ਹੈ ਕਿ ਪ੍ਰਵਾਸੀ ਭਜਾਓ ਪੰਜਾਬ ਬਚਾਓ, ਜਿਹੜਾ ਨਾਰਾ ਮਾਰਦਾ ਹੈ, ਇਹ ਉਹਦੇ ਪਿੱਛੇ ਉਹਦੀ ਭਾਵਨਾ ਨਫ਼ਰਤ ਦੀ ਨਹੀਂ ਆ, ਉਹਦੇ ਅੰਦਰ ਉਹ ਫਿਕਰ ਆ, ਉਹ ਚਿੰਤਾ ਵੀ ਯਾਰ ਮੇਰਾ ਸਾਰਾ ਕੁਝ ਹੀ ਲੁੱਟਿਆ ਪੁੱਟਿਆ ਗਿਆ। ਸਭ ਤੋਂ ਵੱਧ ਕੁਰਬਾਨੀਆਂ ਪੰਜਾਬ ਨੇ ਕੀਤੀਆਂ, ਪੰਜਾਬੀਆਂ ਨੇ ਕੀਤੀਆਂ। ਅੱਜ ਪੰਜਾਬ ਕੋਲੇ ਇੰਨੀ ਜਗ੍ਹਾ ਹੈਗੀ ਵੀ ਉਹ ਇੰਨੀ ਆਬਾਦੀ ਦਾ ਬੋਝ ਚੱਕ ਲੂਗਾ। ਇਸ ਲਈ ਇਹਨੂੰ ਇੱਕ ਆਧਾਰ ਬਣਾ ਕੇ ਤੇ ਤੁਸੀਂ ਫਿਰਕਾ ਪ੍ਰਸਤੀ ਦਾ ਰੰਗ ਵੇਚ ਇਹ ਗੱਲ।